Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਕਢਾਈ ਵਾਲੇ ਸੂਟ ਸੂਤੀ ਕੱਪੜੇ ਤੇ ਹੈ ਜੀ ਇਹ। ਵਿਆਹ ਸ਼ਾਦੀਆਂ ਦੇ ਵਿੱਚ ਫੈਂਸੀ ਵੈਰਾਈਟੀ ਹੈ ਬਿਲਕੁਲ। ਬਾਜ਼ਾਰ 'ਚ ਵਿਕੇ ਸੱਤ ਸੌ ਦਾ, ਵਿਕੇ ਅੱਠ ਸੌ ਦਾ, ਸਾਡਾ ਰੇਟ ਹੈ ਸਿਰਫ ਪੰਜ ਸੌ ਰੁਪਈਆ ਜੀ। ਇਹ ਪੰਜ ਸੌ ਰੁਪਈਏ ਦੇ ਵਿੱਚ ਫੈਂਸੀ ਦੁਪੱਟੇ ਦੇ ਨਾਲ, ਦੁਪੱਟਾ ਬਿਲਕੁਲ ਫੈਂਸੀ ਦੁਪੱਟੇ ਦੇ ਨਾਲ ਹੈ ਜੀ। ਇਹ ਸਿਰਫ ਪੰਜ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਪੰਜ ਸੌ ਰੁਪਏ ਦੇ ਵਿੱਚ ਸੂਟ, ਫੈਂਸੀ ਸੂਟ ਹੈ, ਫੈਂਸੀ ਦੁਪੱਟੇ ਦੇ ਨਾਲ ਹੈ। ਕਲਰ ਲਾਈਟ ਡਾਰਕ ਸਾਰੇ ਮਿਲਦੇ ਕਲਰ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਆਹ ਦੇਖੋ ਜੀ, ਇਹਦੇ ਵਿੱਚ ਰੰਗ ਤੇ ਡਿਜ਼ਾਈਨ, ਕਿੰਨੇ ਰੰਗਾਂ ਤੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਡਿਜ਼ਾਈਨਿੰਗ ਵੱਖੋ ਵੱਖਰੇ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ ਇਹਦੇ ਵਿੱਚ। ਕੱਟ ਵਰਕ ਦੁਪੱਟੇ ਦੇ ਨਾਲ, ਇਹਦਾ ਰੇਟ ਵੀ ਪੰਜ ਸੌ ਰੁਪਈਆ ਹੈ ਜੀ। ਜਿਹੜਾ ਪੇਂਟ ਵਾਲਾ ਦੁਪੱਟਾ ਬਣਿਆ ਇਹਦੇ ਨਾਲ, ਫੈਂਸੀ ਦੁਪੱਟਾ, ਉਹਦੇ ਨਾਲ ਵੀ ਪੰਜ ਸੌ ਰੁਪਈਆ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆਹ ਦੇਖੋ, ਇਹ ਕੰਟਰਾਸਟ ਦੁਪੱਟੇ ਨਾਲ ਆ ਗਿਆ। ਆਹ ਸੂਟ ਹੈ, ਬਿਲਕੁਲ ਬਰੀਕ ਕਢਾਈ ਦਾ ਕੰਮ ਹੈ ਜੀ ਉੱਤੇ, ਜਮਾ ਸੂਤੀ ਕੱਪੜੇ ਤੇ ਹੈ ਜੀ ਇਹ। ਕੋਈ ਲਾਈਨਿੰਗ ਵਗੈਰਾ ਲੋੜ ਨਹੀਂ ਪੈਂਦੀ ਇਹਦੇ ਲਾਉਣ ਦੀ। ਦੁਪੱਟਾ ਦੇਖੋ ਕਿੰਨਾ ਫੈਂਸੀ, ਇਹਦੇ ਨਾਲ ਕੰਟਰਾਸਟ ਮੈਚਿੰਗ ਦੁਪੱਟਾ ਹੈ ਜੀ। ਕੱਟ ਵਰਕ ਕਢਾਈ ਵਾਲਾ ਦੁਪੱਟਾ ਹੈਗਾ, ਸਿਰਫ ਪੰਜ ਸੌ ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਜੀ। ਡਿਜ਼ਾਈਨ ਤਾਂ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਕਢਾਈ ਦਾ ਕੰਮ ਦੇਖੋ, ਤਾਹਾਂ ਤੱਕ ਕਢਾਈ ਦਾ ਕੰਮ ਸਾਰਾ, ਤਾਹਾਂ ਤੱਕ ਕਢਾਈ ਦਾ ਕੰਮ ਹੈ ਇਹਦੇ ਉੱਤੇ ਜੀ। ਕੱਟ ਵਰਕ ਦੁਪੱਟਾ, ਇਹਦੇ ਨਾਲ ਦਾ ਦੁਪੱਟਾ ਹੈਗਾ। ਕੰਟਰਾਸਟ ਮੈਚਿੰਗ ਦਾ ਵੀ ਰੇਟ ਹੈ ਪੰਜ ਸੌ ਰੁਪਈਆ, ਨਾਲ ਦੇ ਦੁਪੱਟੇ ਵਾਲੇ ਦੇ ਪੰਜ ਸੌ ਰੁਪਈਆ ਜੀ। ਦੁਪੱਟਾ ਬਿਲਕੁਲ ਕੱਟ ਵਰਕ ਕਢਾਈ ਦੇ ਉੱਤੇ ਦੁਪੱਟਾ ਜੀ ਇਹਦੇ ਨਾਲ। ਰੰਗ ਤੇ ਡਿਜ਼ਾਈਨਾਂ ਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ Bhraava Di Hatti ਦੇ ਉੱਤੇ ਜੀ। ਆਹ ਦੇਖੋ ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਹੀ ਸੋਹਣੇ ਡਿਜ਼ਾਈਨ ਕੰਟਰਾਸਟ ਦੁਪੱਟੇ ਦੇ ਨਾਲ।
ਨਾਲ ਦੇ ਦੁਪੱਟੇ ਦੇ ਨਾਲ, ਕੰਟਰਾਸਟ ਦੁਪੱਟੇ ਦੇ ਨਾਲ। ਕਢਾਈ ਦੇਖੋ ਕਿੰਨੀ ਸ਼ਾਨਦਾਰ ਹੈ। ਰੇਟ ਇਹਦਾ ਹੀ ਪੰਜ ਸੌ ਰੁਪਏ ਜੀ। ਪੰਜ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਮਿਲੂਗਾ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। ਆ ਦੇਖੋ ਜੀ ਡਿਜ਼ਾਈਨਿੰਗ, ਕਢਾਈ, ਬਰੀਕ ਕਢਾਈ ਦਾ ਕੰਮ ਬਿਲਕੁਲ, ਦੁਪੱਟੇ ਕੱਟ ਵਰਕ ਦੇ ਨਾਲ, ਕੰਟਰਸਟ ਦੁਪੱਟੇ ਨਾਲ, ਦੂਸਰੇ ਦੁਪੱਟੇ ਨਾਲ। ਬਹੁਤ ਕੁਆਂਟੀਟੀ 'ਚ ਮਾਲ ਆ ਗਿਆ ਜੀ ਇਹਦੇ ਵਿੱਚ, ਚਾਹੇ ਸੌ ਸੂਟ ਲੈ ਜਾਓ, ਚਾਹੇ ਦੋ ਸੌ ਸੂਟ ਲੈ ਜਾਓ ਜੀ। ਪ੍ਰੋਗਰਾਮ ਵਾਸਤੇ, ਵਿਆਹ ਸ਼ਾਦੀ ਵਾਸਤੇ ਵਧੀਆ ਵੈਰਾਈਟੀ, ਚੱਲਣ ਵਾਲੀ ਵੈਰਾਈਟੀ ਹੈ ਜੀ ਸਾਰੀ ਇਹ। ਸਿਰਫ ਪੰਜ ਸੌ ਰੁਪਏ ਸੂਟ ਕਰਤਾ ਜੀ ਇਹ। ਪੰਜ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਪੰਜ ਸੌ ਰੁਪਏ ਦਾ ਸੂਟ Bhraava Di Hatti ਦੇ ਉੱਤੇ ਜੀ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। Bhraava Di Hatti, bus stand road, Maur Mandi.